ਹਰਿਆਣਾ 'ਚ 5 ਅਕਤੂਬਰ ਨੂੰ ਵਿਧਾਨ ਸਭਾ ਚੋਣਾਂ ਲਈ ਸਾਰੀਆਂ 90 ਸੀਟਾਂ ਤੇ VOTING ਹੋਈ ਸੀ। ਹਰਿਆਣਾ ਵਿੱਚ ਇਸ ਵਾਰ ਸੀਪੀਐਮ ਦੇ ਨਾਲ ਕਾਂਗਰਸ ਨੇ 90 ਸੀਟਾਂ ਉੱਤੇ ਚੋਣ ਲੜੀ ਹੈ ਤੇ ਇੱਕ ਸੀਟ ਸੀਪੀਐਮ ਨੂੰ ਦਿੱਤੀ ਹੈ, ਜਦਕਿ ਭਾਜਪਾ ਨੇ 99 ਸੀਟਾਂ ਤੇ ਚੋਣ ਲੜੀ ਹੈ। ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਨੇ ਸਾਰੀਆਂ 90 ਸੀਟਾਂ ਤੇ ਚੋਣ ਲੜੀ ਹੈ। ਜੰਮੂ ਕਸ਼ਮੀਰ ਤੇ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਐਗਜ਼ਿਟ ਪੋਲ 6 ਅਕਤੂਬਰ ਨੂੰ ਜਾਰੀ ਕੀਤੇ ਗਏ ਸਨ। ਇੱਕ ਪਾਸੇ ਜਿੱਥੇ ਭਾਜਪਾ ਹਰਿਆਣਾ ਵਿੱਚ ਸੱਤਾ ਤੋਂ ਹੱਥ ਧੋ ਰਹੀ ਹੈ, ਉੱਥੇ ਹੀ ਕਾਂਗਰਸ ਨੂੰ ਵੱਡੀ ਜਿੱਤ ਦੀ ਉਮੀਦ ਹੈ। ਇਸ ਦੇ ਨਾਲ ਹੀ ਜੰਮੂ ਕਸ਼ਮੀਰ 'ਚ ਨੈਸ਼ਨਲ ਕਾਨਫਰੰਸ ਕਾਂਗਰਸ ਗੱਠਜੋੜ ਅੱਗੇ ਨਜ਼ਰ ਆ ਰਹੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਹਰ ਪਲ ਤਸਵੀਰ ਬਦਲ ਰਹੀ ਹੈ। ਹਰਿਆਣਾ ਵਿਧਾਨ ਸਭਾ ਵਿੱਚ ਹਰ ਪਲ ਤਸਵੀਰ ਬਦਲ ਰਹੀ ਹੈ। ਹਰਿਆਣਾ ਵਿੱਚ ਭਾਜਪਾ ਨੇ ਬਹੁਮਤ ਦਾ ਅੰਕੜਾ ਪਾਰ ਕਰ ਲਿਆ। ਹਰਿਆਣਾ 'ਚ ਭਾਜਪਾ 48 ਸੀਟਾਂ ਤੇ ਅੱਗੇ ਹੈ, ਜਦਕਿ ਕਾਂਗਰਸ 35 ਸੀਟਾਂ ਤੇ ਹੇਠ ਹੈ। ਹਾਲਾਂਕਿ ਇਹ ਇਸ ਸਮੇਂ ਸਾਰੇ ਰੁਝਾਨ 'ਚ ਨੇ, ਸਮੀਕਰਨ ਹਰ ਪਲ ਬਦਲ ਰਹੇ ਨੇ, ਕਦੇ ਕਾਂਗਰਸ ਅੱਗੇ ਹੈ ਤੇ ਕਦੇ ਭਾਜਪਾ। ਦੱਸ ਦਈਏ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਹਰ ਪਲ ਤਸਵੀਰ ਬਦਲ ਰਹੀ ਹੈ। ਹਰਿਆਣਾ ਵਿੱਚ ਭਾਜਪਾ ਨੇ ਬਹੁਮਤ ਦਾ ਅੰਕੜਾ ਪਾਰ ਕਰ ਲਿਆ। ਹਰਿਆਣਾ 'ਚ ਭਾਜਪਾ 48 ਸੀਟਾਂ ਤੇ ਅੱਗੇ ਹੈ, ਜਦਕਿ ਕਾਂਗਰਸ 35 ਸੀਟਾਂ ਤੇ ਹੇਠ ਹੈ। ਹਾਲਾਂਕਿ ਇਹ ਇਸ ਸਮੇਂ ਸਾਰੇ ਰੁਝਾਨ 'ਚ ਨੇ, ਸਮੀਕਰਨ ਹਰ ਪਲ ਬਦਲ ਰਹੇ ਨੇ, ਕਦੇ ਕਾਂਗਰਸ ਅੱਗੇ ਹੈ ਤੇ ਕਦੇ ਭਾਜਪਾ। ਜ਼ਿਕਰ ਕਰਦੇ ਕਿ ਇਲੈਕਸ਼ਨ ਕਮਿਸ਼ਨ ਮੁਤਾਬਕ ਭਾਜਪਾ 30 ਸੀਟਾਂ ਉੱਤੇ ਅੱਗੇ, ਜਦਕਿ ਕਾਂਗਰਸ 28 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। ਹਰਿਆਣਾ ਵਿੱਚ ਅਜੇ ਖੇਡ ਬਾਕੀ, ਰੁਝਾਨ ਵਿੱਚ ਸਮੀਕਰਨ ਬਦਲੇ ਨਜ਼ਰ ਆ ਰਹੇ ਨੇ। ਭਾਜਪਾ ਨੇ ਕਾਂਗਰਸ ਨੂੰ ਆਪਣੀ ਤਾਕਤ ਦਿਖਾਈ ਹੈ। ਰੁਝਾਨ ਮੁਤਾਬਕ ਭਾਜਪਾ 31 ਸੀਟਾਂ ਤੇ ਅੱਗੇ ਹੈ ਤੇ ਕਾਂਗਰਸ ਨੂੰ ਸਖਤ ਟੱਕਰ ਦਿੰਦੀ ਨਜ਼ਰ ਆ ਰਹੀ ਹੈ, ਜਦਕਿ ਕਾਂਗਰਸ ਬਹੁਮਤ ਦਾ ਅੰਕੜਾ ਪਾਰ ਕਰ ਚੁੱਕੀ ਹੈ ਤੇ 49 ਸੀਟਾਂ ਤੇ ਅੱਗੇ ਹੈ। ਹਾਲਾਂਕਿ ਇਹ ਸਮੀਕਰਨ ਹਰ ਪਲ ਬਦਲ ਰਿਹਾ ਹੈ। ਲਾਡਵਾ ਤੋਂ ਨਾਇਬ ਸੈਣੀ ਪਿੱਛੇ, ਕਾਂਗਰਸ ਅੱਗੇ। ਹਰਿਆਣਾ ਵਿਧਾਨ ਸਭਾ ਚੋਣ ਨਤੀਜਿਆਂ ਲਈ ਸ਼ੁਰੂਆਤੀ ਰੁਝਾਨ ਆ ਰਹੇ ਨੇ। ਹੁਣ ਤੱਕ 61 ਸੀਟਾਂ ਦਾ ਰੁਝਾਨ ਚੱਲ ਰਿਹਾ ਹੈ। ਹਰਿਆਣਾ 'ਚ ਕਾਂਗਰਸ 41 ਸੀਟਾਂ ਤੇ ਅੱਗੇ ਹੈ, ਜਦਕਿ ਭਾਜਪਾ 15 ਸੀਟਾਂ ਤੇ ਅੱਗੇ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦਾ ਖਾਤਾ ਵੀ ਨਹੀਂ ਖੁੱਲਿਆ। ਹਰਿਆਣਾ ਦੇ ਰੁਝਾਨ ਨੂੰ ਦੇਖਦਿਆਂ ਲੱਗਦਾ ਹੈ ਕਿ ਭਾਜਪਾ ਹੈਟ੍ਰਿਕ ਨਹੀਂ ਬਣਾ ਸਕੇਗੀ। ਹੁਣ ਤੱਕ ਆਏ ਰੁਝਾਨ ਤੋਂ ਲੱਗਦਾ ਹੈ ਕਿ ਹਰਿਆਣਾ ਵਿੱਚ ਰਾਹੁਲ ਗਾਂਧੀ ਦਾ ਜਾਦੂ ਦਿਖਾਈ ਦੇ ਰਿਹਾ ਹੈ। ਅਗਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਦੀਆਂ ਕਿੰਨੀਆਂ ਸੀਟਾਂ ਤੇ ਕੌਣ ਅੱਗੇ ਹੈ? ਜੰਮੂ ਕਸ਼ਮੀਰ ਦੇ ਰੁਝਾਨ 'ਚ ਭਾਜਪਾ ਤੇ ਕਾਂਗਰਸ ਐਨਸੀ ਗੱਠਜੋੜ ਵਿਚਾਲੇ ਜ਼ਬਰਦਸਤ ਮੁਕਾਬਲਾ ਹੈ। 90 ਤੋਂ 35 ਸੀਟਾਂ ਤੇ ਰੁਝਾਨ ਸਾਹਮਣੇ ਆਏ ਨੇ। ਇਹਨਾਂ 'ਚੋਂ ਕਾਂਗਰਸ ਐਨਸੀ ਗੱਠਜੋੜ 16 ਸੀਟਾਂ ਤੇ ਅੱਗੇ ਹੈ, ਜਦਕਿ ਭਾਜਪਾ 13 ਸੀਟਾਂ ਤੇ ਸਖਤ ਟੱਕਰ ਦੇ ਰਹੀ ਹੈ। ਆਜ਼ਾਦ ਉਮੀਦਵਾਰ 4 ਸੀਟਾਂ ਤੇ ਅੱਗੇ ਨੇ। ਹਰਿਆਣਾ ਸਰਕਾਰ ਦੇ ਗ੍ਰਹਿ ਮੰਤਰੀ ਅਨਿਲ ਵਿਜ ਅੰਬਾਲਾ ਕੈਂਟ ਵਿਧਾਨ ਸਭਾ ਸੀਟ ਤੋਂ ਅੱਗੇ ਚੱਲ ਰਹੇ ਨੇ, ਜਦਕਿ ਹਿਸਾਰ ਤੋਂ ਆਜ਼ਾਦ ਉਮੀਦਵਾਰ ਸਾਵਿਤਰੀ ਜਿੰਦਲ ਅੱਗੇ ਚੱਲ ਰਹੀ ਹੈ। ਹਰਿਆਣਾ ਤੇ ਜੰਮੂ ਦੀ ਸੱਤਾ ਕਿਸ ਦੇ ਹੱਥ 'ਚ ਹੋਵੇਗੀ, ਹਲੇ ਤੱਕ ਕੁਝ ਨਹੀਂ ਪਤਾ ਹੈ। ਹੋਰ ਅਪਡੇਟ ਲਈ ਦੇਖਦੇ ਰਹੋ JBD TV.